ਭਾਜੀ, ਕੌਡੀ 'ਚ ਮੈਂ ਰੇਡਰ ਰੇਸ਼ਮ ਉਸਤਾਦ ਤੋਂ ਮਗਰੋਂ ਸੰਦੀਪ ਨੂੰ ਮੰਨਦਾ।
ਅੱਛਾ।
ਹਾਂਜੀ, ਵੀ ਜਿਹੜੀ ਕੌਡੀ ਉਹਦੇ ਚ ਆ ਬਈ, ਉਹ ਮੈਨੂੰ ਹੋਰ ਕਿਸੇ ਚ ਦੇ- ਅੱਛਾ, ਸਾਰੇ ਪਲੇਅਰਾਂ ਦੀ ਮੈਂ ਐ ਨਹੀਂ, ਸਾਰੇ ਪਲੇਅਰ ਵਧੀਆ ਵਾ, ਚਲੋ ਕੋਈ ਗੁਣ ਹੁੰਦਾ, ਪਰ ਜਿਹੜਾ ਉਹਦੇ ਚ ਕੋਈ ਆਪਾਂ ਨੂੰ ਆਪਾਂ ਨੂੰ ਚੀਜ਼ ਦਿੰਦੀ ਆ, ਮੈਨੂੰ ਹੋਰ ਪਲੇਅਰ ਚ ਨਹੀਂ ਦਿਖਦੀ। ਉਹਨਾਂ ਨੂੰ ਗੋਡ ਗਿਫਟ ਆ ਕੌਡੀ ਚ। ਉਹ ਬੰਦੇ, ਚਲੋ ਬੰਦਾ ਕਿਸੇ ਕਾਰਨ ਕਈ ਵਾਰੀ ਥੋੜਾ ਮਾੜਾ ਵੀ ਹੋ ਜਾਂਦਾ, ਆ ਹੀ ਜਾਂਦੀਆਂ ਦਿੱਕਤਾਂ ਭਾਜੀ, ਪਰ ਉਹ ਮਾੜੇ ਹੋ ਕੇ ਵੀ ਕੌਡੀ ਮਾੜੀ ਨਹੀਂ ਖੇਡ ਸਕਦੇ। ਸਰੀਰ ਪੱਖੋਂ ਮਾੜੇ ਹੋ ਕੇ ਕੌਡੀ ਨਹੀਂ ਮਾੜੀ ਖੇਡ ਸਕਦੇ, ਕੌਡੀ ਉਵੇਂ ਹੀ ਖੇਡਣਗੇ। ਕੌਡੀ ਉਹਨਾਂ ਦੇ ਖੂਨ ਚ ਆ। ਕੌਡੀ ਭਾਜੀ ਪੂਰੇ ਪਲੇਅਰ ਦੇ ਸਰੀਰ ਚ ਨਹੀਂ ਹੁੰਦੀ, ਪਲੇਅਰ ਦੇ ਮੰਨ ਲਾ ਖੂਨ ਚ ਕੌਡੀ ਆ, ਪਲੇਅਰ ਦੇ ਦਿਮਾਗ ਚ ਵੜੀ ਹੋਈ ਆ ਕੌਡੀ। ਜਿਹੜੇ ਸਿੱਖੇ ਆ, ਜਿਹੜੇ ਸਿੱਖ ਕੇ ਆਏ ਆ, ਉਹਨਾਂ ਨੇ ਤਾਂ ਆਪਦਾ ਕੰਮ ਕਰ ਜਾਣਾ ਵਾ।
ਸਹੀ ਗੱਲ ਆ।
ਤੇ ਜਿਹੜੇ ਹੁਣ ਮੇਰੇ ਵਰਗੇ ਸਿੱਖ ਕੇ ਨਹੀਂ ਆਏ ਹਨਾ, ਉਹਨਾਂ ਨੇ ਤਾਂ ਫਿਰ ਉੱਥੇ ਹੀ, ਉਹਨਾਂ ਨੇ ਤਾਂ ਕਹਿਣਾ ਬਾਡੀ ਬਣਾਈਏ, ਭਲਾ ਫੇਕ ਕੌਡੀ ਖੇਡੀ ਜਾਊ।